ਅੱਜ ਪਿਆਰੇ ਭੂਪਾ ਜੀ ਨਾਲ ਕੌਸ਼ਲ ਸਾਹਿਬ ਕਹਿ ਕਹਿ ਕੇ ਥੱਕ ਗਏ ਸੀ, ਹੁਣ ਜਾਂਦੇ ਜਾਂਦੇ ਇਹਨਾਂ ਨੂੰ ਭੂਪਾ ਜੀ ਕਹਿ ਕੇ ਚਲੇ ਜਾਈਏ। ਲਾਸਟ ਐਪੀਸੋਡ ਅੱਜ ਆਪਾਂ ਸ਼ੂਟ ਕਰ ਰਹੇ ਹਾਂ। ਭੂਪਾ ਜੀ ਨੇ ਕਿਉਂਕਿ ਗੱਲਾਂ ਇੰਨੀਆਂ ਸੋਹਣੀਆਂ ਅਹ, ਸੁਣਾਈਆਂ ਨੇ ਕਿ ਸਾਨੂੰ ਮਹਾਰਾਜਾ ਭੂਪਾ ਜੀ ਦੀ ਯਾਦ ਆ ਗਈ। ਉਹਨਾਂ ਨੇ ਤਿੰਨ ਸੌ ਪੈਂਹਠ ਰਾਣੀਆਂ ਰੱਖੀਆਂ ਸੀ, ਇਹਨਾਂ ਨੂੰ ਤਿੰਨ ਸੌ ਪੈਂਹਠ ਗੱਲਾਂ ਯਾਦ ਨੇ, ਹੈ ਨਾ?
ਚਲੋ ਹਨਾ ਇਹਦਾ ਬਿਲ।
ਇਹ ਵੀ ਇਹ ਵੀ ਖਾਸ ਗੱਲ ਹੈ। ਦੇਖੋ ਦਿਮਾਗ ਕਿੰਨਾ ਤੇਜ਼ ਹੈ।
ਹਾਂਜੀ,
ਅ, ਹਰ ਬੰਦੇ ਦੀ ਆਪਣੀ ਕਲਾ ਹੁੰਦੀ ਹੈ। ਉਹਨਾਂ ਨੂੰ ਰਾਣੀਆਂ ਸੰਭਾਲਣ ਦਾ ਸ਼ੌਕ ਸੀ, ਸਾਨੂੰ ਗੱਲਾਂ ਸੰਭਾਲਣ ਦਾ ਸ਼ੌਕ ਹੈ, ਹਨਾ?
ਮੈਨੂੰ ਸਾਨੂੰ ਗੱਲਾਂ ਦਾ ਸ਼ੌਕ, ਸਹੀ ਗੱਲ ਹੈ।
ਗੱਲਾਂ ਸੰਭਾਲਣ ਦਾ ਸ਼ੌਕ ਹੈ।
ਹਾਂਜੀ
ਤੇ ਤੁਸੀਂ ਜਿਹੜੀ ਮੈਨੂੰ ਉਹ ਗੱਲ ਸੁਣਾ ਰਹੇ ਸੀਗੇ ਕਿ ਤੁਹਾਡੇ ਇੱਕ ਦੋਸਤ ਦਾ ਨਵਾਂ ਨਵਾਂ ਵਿਆਹ ਹੋਇਆ, ਉਹ ਬੜੀ ਸੋਹਣੀ ਗੱਲ ਸੀਗੀ।
ਹਾਂ, ਮੈਂ ਤੁਹਾਨੂੰ ਉਹ ਕੀ ਹੋਇਆ ਵੀ ਸਾਡੀ ਭਾਬੀ ਸੀ ਫਰੀਦਾਬਾਦ ਤੋਂ, ਉਹ ਹੁਣ ਪੜ੍ਹੇ ਲਿਖੇ, ਸਾਡੀ ਅੰਗਰੇਜ਼ੀ ਤੁਹਾਨੂੰ ਪਹਿਲਾਂ ਦੱਸ ਕੇ ਚੁੱਕਿਆ, ਉਹਨਾਂ ਦਿਨਾਂ ਚ ਮਾੜੀ ਸੀਗੀ।
ਹਾਂ ਵੀ ਹਾਂ
ਤੇ ਬਾਈ ਚਾਂਸ ਮੈਂ ਉਸ ਟਾਈਮ ਬਾਹਰ ਪੜ੍ਹਦਾ ਸੀਗਾ।
ਹਾਂ ਕੀ ਬੋਲੇ ਤੁਸੀਂ?
ਮਹੀਨੇ ਕੁ ਬਾਅਦ ਉਹਨਾਂ ਦੇ ਵਿਆਹ ਤੋਂ ਜਦੋਂ ਮੈਂ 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 ਬਾਹਰ ਪੜ੍ਹਦਾ ਸੀ, ਮਤਲਬ ਹਰਿਦੁਆਰ ਪੜ੍ਹਦਾ ਸੀ ਮੈਂ, ਮੇਰੀ ਪੜ੍ਹਾਈ ਹਰਿਦੁਆਰ।
ਦੁਬਾਰੇ ਬੋਲਿਓ। ਬਾਹਰ ਪੜ੍ਹਦਾ ਸੀ ਮਤਲਬ? ਤੁਸੀਂ ਪੜ੍ਹੇ ਵੀ ਹੋ?
ਵਹਾਂ ਪੜ੍ਹੇ ਵੀ ਹੈ, ਇੰਗਲਿਸ਼ ਨਹੀਂ ਪੜ੍ਹਿਆ ਪਰ ਅੰਗਰੇਜ਼ੀ ਨਹੀਂ ਪੜ੍ਹਿਆ।
ਤੁਸੀਂ ਦੁਬਾਰੇ ਕਿਉਂ ਇੱਕ ਵਾਰੀ?
ਇਹ ਪੜ੍ਹਿਆ ਜ਼ਰੂਰ ਆ ਪਰ ਅੰਗਰੇਜ਼ੀ ਨਹੀਂ ਪੜ੍ਹਿਆ ਮੈਂ। ਹਾਂ, ਤੇ ਆਪਾਂ ਸਬਜੈਕਟ ਉਹ ਚ ਫੇਲ ਹੀ ਰਹਿੰਦੇ ਸੀ ਆਪਾਂ।
ਅੱਛਾ, ਇਹ ਠੀਕ ਹੈ। ਅੰਗਰੇਜ਼ੀ ਤੁਸੀਂ ਸਬਜੈਕਟ ਕੱਟਿਆ ਹੋਇਆ ਸੀ ਬਸ। ਵੇਲ ਠੀਕ ਹੈ, ਠੀਕ ਹੈ।
ਉਹ ਜਦੋਂ ਮੈਂ ਨਾਭੇ ਆਇਆ ਤੇ ਮੈਂ ਕਿਹਾ ਚਲੋ ਨਵੀਂ ਭਰਜਾਈ ਨੂੰ ਮਿਲ ਕੇ ਆਈਏ ਨਾ।
ਅਹ,
ਉਹਨਾਂ ਕੋਲ ਬੈਠਿਆ ਤੇ ਜਾ ਕੇ ਉਹਨਾਂ ਨੇ ਚਾਹ ਚੂਹ ਲਿਆਂਦੀ। ਭਾਬੀ ਜੀ ਕਹਿੰਦੇ, ਹੁਣ ਗੱਲਾਂ 'ਚ ਕੀ ਹੁੰਦਾ, ਅਕਸਰ ਬੰਦਾ ਪੁੱਛਦਾ ਹੀ ਹੈ ਨਾ, ਕਹਿੰਦੇ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਹਾਂ ਵੀਰ ਜੀ,
ਮੈਂ ਟੈਨਸ਼ਨ 'ਚ ਵੀ ਇਹ ਕਿਹੜਾ ਸ਼ਬਦ ਆ ਗਿਆ ਨਵਾਂ, ਹਨਾ।
ਹਾਂ, ਇਹ ਡਿਕਸ਼ਨਰੀ ਦਾ ਨਵਾਂ ਲਫ਼ਜ਼ ਆ ਗਿਆ।
ਮੈਂ ਕਿਹਾ ਵੀ ਹੁਣ ਕੀ ਜਵਾਬ ਦਈਏ, ਪਤਾ ਹੀ ਨਹੀਂ।
ਹਾਂ
ਫਿਰ ਮੈਂ ਗੱਲ ਗੋਲਮੋਲ ਜੀ ਕਰਕੇ ਦਿਮਾਗ 'ਚ ਲਾ ਕੇ ਮੈਂ ਕਿਹਾ ਵੀ ਇਹਦੇ ਬਾਰੇ ਹਜੇ ਕੁਝ ਕਹਿ ਨਹੀਂ ਸਕਦੇ ਹਜੇ।
ਹਾਂ ਤੁਸੀਂ ਤੁਸੀਂ ਕੀ ਸੋਚਿਆ ਸੀ ਅਸਲ ਦੇ ਵਿੱਚ? ਇਹ ਪੁੱਛ ਰਹੇ ਨੇ ਵੀ ਤੁਹਾਡਾ ਫਿਊਚਰ ਕੀ ਹੈ, ਵੀ ਵੀ ਕੰਮ ਕੀ ਕਰੋਗੇ?
ਮੈਂ ਕਿਹਾ ਆ ਮੈਨੂੰ ਖਬਰ ਆ, ਮੈਂ ਕਿਹਾ ਕੋਈ ਨਹੀਂ, ਕੁਛ ਨਾ ਕੁਛ ਆਇਆ ਜਾ ਵੀ ਆਪਾਂ ਮੈਚਿੰਗ ਜੀ ਗੱਲ ਕਰ ਦਈਏ ਵੀ ਇਹਨਾਂ ਨੂੰ ਐ ਲੱਗੇ ਵੀ ਕੁਛ ਖਬਰਾਂ ਵੀ ਗੱਲ ਜੱਜ ਪਏ। ਮੈਨੂੰ ਉਹੀ ਉਹ ਗੱਲ ਜੱਜ, ਉਹ ਭਾਬੀ ਦਾ ਫੇਸ ਪੜ੍ਹ ਲਿਆ ਮੈंने ਵੀ ਭਾਬੀ ਨੇ ਤਾਂ ਪਤਾ ਲੱਗ ਗਿਆ ਵੀ ਬੰਦੇ ਨੂੰ ਅੰਗਰੇਜ਼ੀ ਨਹੀਂ ਆਉਂਦੀ ਵੀ, ਪਰ ਇਹ ਗੱਲ ਗੋਲ ਬੜੇ ਵਧੀਆ ਢੰਗ ਨਾਲ ਕਰ ਗਿਆ।
ਹਾਂ, ਫਿਰ ਉਹਨੇ ਕੀ ਕਿਹਾ ਵੀ ਭਾਬੀ ਨੇ? ਹਾਂ, ਅੰਗਰੇਜ਼ੀ ਗੋਲ ਬੜੀ ਕਰ ਗਿਆ, ਸੋਹਣੀ ਹੈ ਨਾ।
ਹਾਂਜੀ,
ਮੈਨੂੰ ਵੀ ਐਂ ਲੱਗਿਆ ਭੂਪਾ ਜੀ ਤੁਹਾਨੇ ਗੱਲ ਬੜੀ ਗੋਲ ਕੀਤੀ ਹੈ ਨਾ।
ਆ ਵਧੀਆ ਢੰਗ ਨਾਲ ਗੋਲ ਕਰਤੀ। ਮੈਂ ਕਿਹਾ ਜੀ ਹਜੇ ਕੁਛ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ ਹਨਾ। ਤੇ
ਤੁਹਾਡੇ ਜਿਹੜਾ ਫੈਮਿਲੀ 'ਚ ਇੱਕ ਆਰਟ ਤੁਹਾਡੇ ਬ੍ਰਦਰ ਨੂੰ ਵੀ ਮਿਲੇ, ਕੁੱਟ-ਕੁੱਟ ਕੇ ਭਰੀ ਹੋਈ ਹੈ, ਹਨਾ? ਨਿੰਬੂ ਪੂਰਾ ਨਿਚੋੜਿਆ ਹੋਇਆ ਤੁਹਾਡੇ ਹੈ। ਤੁਸੀਂ ਕਹਿੰਦੇ ਤੁਹਾਡੇ ਫਾਦਰ ਵੀ ਇਸ ਤਰ੍ਹਾਂ ਸੀਗੇ, ਸੁਭਾਅ ਵੀ ਉਹਨਾਂ ਦਾ ਐਵੇਂ ਸੀਗਾ, ਹਨਾ?
ਹਾਂ, ਮੇਰੇ ਫਾਦਰ ਸਾਹਿਬ, ਹਾਂਜੀ ਬਿਲਕੁਲ, ਹਾਂਜੀ।
ਤੇ ਹੋਰ ਕੋਈ ਗੱਲ ਜਿਹੜੀ ਤੁਹਾਡੇ ਮਨ 'ਚ ਆ ਰਹੀ ਹੋਵੇ ਆਪਾਂ ਸਾਂਝੀ ਕਰੀਏ ਅੱਜ? ਇੱਕ ਤੁਸੀਂ ਕਹਿੰਦੇ ਸੀ ਗੱਡੀ ਲਈ ਤੁਹਾਡੇ ਭਰਾ ਨੇ, ਹਨਾ?
ਹਾਂ ਸੱਚ, ਗੱਡੀ ਲਈ ਮੈਨੂੰ ਗੱਡੀ ਤੋਂ ਗੱਲ ਯਾਦ ਆ ਗਈ।
ਹਾਂ
ਜਦੋਂ ਭਰਾ ਨੇ ਨਵੀਂ ਨਵੀਂ ਗੱਡੀ ਲਈ, ਮੈਂ ਗੱਡੀ ਲੈ ਕੇ ਸਹੁਰੇ ਚਲਾ ਗਿਆ।
ਹਾਂ
ਸਹੁਰੇ ਗਿਆ ਤੇ ਸਾਲੀਆਂ ਬੈਠੀਆਂ ਹਨਾ, ਸਾਲੇ ਹਾਰ ਸਾਰੇ, ਵੀ ਗੱਡੀ ਦਾ ਗੇੜਾ ਹੀ ਦਵਾ ਦਿਓ।
ਹਾਂ
ਉਹ ਕੀ ਹੋਇਆ ਵੀ ਜਦੋਂ ਗੱਡੀ 'ਚ ਬੈਠੇ, ਗਰਮੀਆਂ ਦੇ ਦਿਨ, ਪੂਰੀ ਗਰਮੀ ਪੈ ਰਹੀ, ਤੇ ਮੈਨੂੰ ਸਾਲਾ ਏਸੀ ਨਹੀਂ ਚਲਾਉਣਾ ਆਉਂਦਾ ਸੀ।
ਹਾਂ
ਉਹ ਕਹਿੰਦੇ ਗਰਮੀ ਬਹੁਤ ਹੈ, ਏਸੀ ਲਾ ਲਓ।
ਹਾਂ
ਤੇ ਮੈਂ ਦੇਖਿਆ ਵੀ ਏਸੀ ਕਿੱਥੋਂ ਔਨ ਕਰਾਂ ਨਾ। ਮੈਂ ਮੈਂ ਜੀ ਆਪਣੀ ਜਾਨ 'ਚ ਮੈਂ ਏਸੀ ਔਨ ਕਰਤਾ, ਦੇਖ ਗਿਆ ਵੀ ਔਨ ਹੋ ਗਿਆ, ਹੱਥ ਵੀ ਲਗਾਇਆ, ਹਵਾ ਜੀ ਆ ਰਹੀ ਤੇ ਠੀਕ ਹੈ।
ਹਾਂ ਹਾਂ ਹਾਂ
ਮੈਂ ਕਿਹਾ ਚਲੋ।
ਹੁਣ ਉਹ ਥੋੜੇ ਜਿਹੇ ਰੂਟ ਤੱਕ ਜਾਂਦੇ ਜਾਂਦੇ ਮੇਰੀ ਬਾਂਹ ਕਹਿਣਾ ਮੈਂ ਪੂਰਾ ਭੱਜ ਗਿਆ, ਪਸੀਨੋ ਪਸੀਨੀ ਹੋ ਗਿਆ ਤੇ ਉਧਰ ਉਹ ਸਭ ਨੂੰ ਪਸੀਨੋ ਪਸੀਨੀ।
ਪੂਰੀ ਅੱਗ ਪਸੀਨਾ ਆ ਗਿਆ ਗਰਮੀਆਂ ਦੇ।
ਉਹ ਮੈਨੂੰ ਕਹਿਣ, ਜੀਜਾ ਜੀ ਏਸੀ ਚੱਲ ਨਹੀਂ ਰਿਹਾ।
ਹਾਂ
ਮੈਂ ਕਿਹਾ ਵੀ ਗੱਡੀ ਹੌਲੀ ਹੈ, ਪਤਾ ਨਹੀਂ ਪਿੰਡ 'ਚ ਘੁੰਮ ਰਹੇ ਆਪਾਂ, ਹੈਨਾ, ਥੋੜਾ ਜਿਹਾ ਦੇਰ ਆ ਦੇਰ ਲੱਗੂਗੀ।
ਹਾਂ, ਮੈਂ ਲੰਬੇ ਲੰਬੇ ਰੂਟ ਤੇ ਜਾਣਾ ਤਾਂ।
ਉਸ ਤੋਂ ਬਾਅਦ ਚਲੋ ਆ ਕੇ ਉਹ ਗੱਡੀ 'ਚ ਉਤਰ ਕੇ ਅੰਦਰ ਵੜ ਗਈਆਂ ਤੇ ਮੇਰਾ ਇੱਕ ਸਾਲਾ ਉੱਥੇ ਘੁੰਮ ਰਿਹਾ, ਉਹਨੂੰ ਮੈਂ ਬੁਲਾਇਆ, ਮੈਂ ਕਿਹਾ ਯਾਰ ਵੀ ਆ ਕੇ ਦੇਖੀ ਵੀ ਇਹਦਾ ਏਸੀ ਨਹੀਂ ਪਤਾ ਨਹੀਂ ਕੰਮ ਕਰ ਰਿਹਾ, ਪਤਾ ਨਹੀਂ ਮੇਰੇ ਤੋਂ।
ਹਾਂ,
ਉਹਨੇ ਦੇਖਿਆ, ਕਹਿੰਦਾ ਜੀਜਾ ਜੀ, ਕਹਿੰਦਾ ਤੁਸੀਂ ਹੀਟਰ ਔਨ ਕੀਤਾ ਹੈ।
ਇਹ ਬੜੇ ਲਹਿਰੀ ਬੰਦੇ ਨੇ ਜੀ, ਇਹਨਾਂ ਦੀਆਂ ਲਹਿਰਾਂ ਵੀ ਚੱਲਦੀਆਂ ਰਹਿਣਗੀਆਂ। ਪ੍ਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਖੁਸ਼ੀਆਂ ਬਖਸ਼ੇ। ਫੇਰ ਕਿਸੇ ਪ੍ਰੋਗਰਾਮ ਦੇ ਵਿੱਚ ਮਿਲਦੇ ਹਾਂ।
ਸ਼ੁਕਰੀਆ ਜੀ।
ਸ਼ੁਕਰੀਆ ਜੀ।